ਤਖਤ ਸ੍ਰੀ ਹਜੂਰ ਸਾਹਿਬ ਇਨ੍ਹਾਂ 2 ਥਾਵਾਂ ਤੇ ਗੁਰੂ ਸਾਹਿਬ 7 ਪਹਿਰ ਦਰਸ਼ਨ ਦਿੰਦੇ ਨੇ। ਬਾਬਾ ਕੁਲਵੰਤ ਸਿੰਘ ਜੀ ਨੇ ਦੱਸਿਆ, ਜੋ ਨਹੀਂ ਮੰਨਦੇ ਉਹ ਜ਼ਰੂਰ ਵੇਖਿਓ। ਆਪਾਂ ਇਸ ਵਿਸ਼ੇ ਨੂੰ ਵਿਚਾਰਨਾ ਹੈ। ਪਹਿਲਾਂ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰੂ ਦਾ ਦੀਦਾਰਾ, ਸਤਿਗੁਰੂ ਦਾ ਦੀਦਾਰਾ ਜਦੋਂ ਕਰਨਾ ਹੋਵੇ ਤੇ ਉਦੋਂ ਫਿਰ ਕਿਸੇ ਪ੍ਰਕਾਰ ਦੀ ਜਿਹੜੀ ਕੋਈ ਵੀ ਕੀਮਤ ਹੁੰਦੀ ਹੈ, ਉਹਨੂੰ ਕਰਨ ਦੇ ਲਈ ਬੰਦਾ ਤਿਆਰ ਹੋ ਜਾਂਦਾ ਹੈ। ਸਾਧ ਸੰਗਤ, ਆਪਾਂ ਸਮਝਦੇ ਹਾਂ ਕਿ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਕਿਰਪਾ ਕਰਨ ਤੇ ਆਉਂਦੇ ਨੇ ਤੇ ਸਾਧ ਸੰਗਤ ਉਦੋਂ ਫਿਰ ਉਹ ਪਹਿਲ ਉਹਨਾਂ ਨੂੰ ਦਿੰਦੇ ਨੇ ਜਿਹੜੇ ਗੁਰੂ ਦੇ ਨਾਮ ਦੇ ਨਾਲ ਕੰਪਰੋਮਾਈਜ਼ ਕਰਦੇ ਨੇ, ਜਿਹੜੇ ਕਹਿੰਦੇ ਨੇ ਸਤਿਗੁਰੂ ਤੇਰੇ ਨਾਮ ਦਾ ਸਹਾਰਾ, ਤੇਰਾ ਸਹਾਰਾ ਸੱਚੇ ਪਾਤਸ਼ਾਹ ਪਹਿਲਾਂ ਹੈ, ਹੋਰ ਕੋਈ ਹੋਵੇ ਨਾ ਹੋਵੇ। ਹੁਣ ਸਭ ਤੋਂ ਵੱਡੀ ਗੱਲ ਇਹ ਸਮਝਣ ਵਾਲੀ ਹੈ ਕਿ ਸਤਿਗੁਰੂ ਨੇ ਆਪਣੇ ਸਿੱਖਾਂ ਨੂੰ ਪਹਿਲ ਦਿੱਤੀ, ਜਿਨ੍ਹਾਂ ਨੇ ਮੰਨ ਲਿਆ, ਸੋ ਨਰ ਜੰਮੈ ਨਾ ਮਰੈ ਨਾ ਆਵੈ ਨਾ ਜਾਏ। ਉਹ ਮਨੁੱਖ ਮੁੜ ਮੁੜ ਜੰਮਦਾ ਹੈ, ਮਰਦਾ ਨਹੀਂ ਰਹਿੰਦਾ, ਉਹ ਜਨਮ ਮਰਨ ਦੇ ਗੇੜ ਤੋਂ ਬਚ ਜਾਂਦਾ ਹੈ। ਕਿਹੜਾ? ਜਿਹੜਾ ਗੁਰੂ ਨਾਲ ਜੁੜ ਜਾਏ, ਜਿਹੜਾ ਸਤਿਗੁਰੂ ਨਾਲ ਜੁੜ ਜਾਏ, ਜਿਹੜਾ ਪਾਤਸ਼ਾਹ ਨਾਲ ਜੁੜ ਜਾਏ। ਤੇ ਸਾਧ ਸੰਗਤ, ਇਸ ਕਰਕੇ ਗੁਰੂ ਦਾ ਦੀਦਾਰਾ ਤੇ ਹੁਣ ਹਰ ਕੋਈ ਚਾਹੁੰਦਾ, ਪਰ ਕਮਾਈ ਜਿਹੜੀ ਹੈ ਉਹ ਕਿਸੇ ਕੋਲ ਹੈ ਨਹੀਂ। ਸਾਧ ਸੰਗਤ, ਕਾਫੀ ਦਿਨ ਹੋ ਗਏ ਮੈਂ ਕਿਸੇ ਤੋਂ ਸੁਣਿਆ ਸੀ ਤੇ ਕਈ ਲੋਕ ਜਿਹੜੇ ਨੇ ਉਹ ਵੀਡੀਓ ਆਦਿਕ ਜਿਹੜੀਆਂ ਬਣਾਉਂਦੇ ਨੇ ਤੇ ਕਹਿੰਦੇ ਜੀ ਗੁਰੂ ਸਾਹਿਬ ਦਰਸ਼ਨ ਦਿੰਦੇ ਆ ਜੀ, ਪ੍ਰਤੱਖ ਦਰਸ਼ਨ ਕਰਨੇ ਆ ਜੀ, ਹਜ਼ੂਰ ਸਾਹਿਬ ਜਾਓ ਜੀ, ਸਤਿਗੁਰੂ ਦਾ ਉੱਥੇ ਤੁਹਾਨੂੰ ਦੀਦਾਰਾ ਹੋਏਗਾ, ਉੱਥੇ ਤੁਹਾਨੂੰ ਦੀਦਾਰ ਹੋਏਗਾ। ਸਾਧ ਸੰਗਤ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ, ਗੁਰੂ ਹਰ ਥਾਂ ਤੇ ਪ੍ਰਤੱਖ ਹੈ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ। ਸਤਿਗੁਰੂ ਹਰ ਇੱਕ ਜਗ੍ਹਾ ਤੇ ਮੌਜੂਦ ਹੈ, ਹਰ ਇੱਕ ਜਗ੍ਹਾ ਤੇ ਸਤਿਗੁਰੂ ਜੀ ਪ੍ਰਤੱਖ ਪ੍ਰਮਾਣ ਨੇ ਸਾਧ ਸੰਗਤ, ਪਰ ਉਹਨੂੰ ਵੇਖਣ ਵਾਸਤੇ ਉਹੋ ਜਿਹਾ ਬਣਨਾ ਪਏਗਾ। ਹੁਣ ਹਰ ਕਿਸੇ ਨੂੰ ਗੁਰੂ ਦਾ ਦੀਦਾਰਾ ਕਿਉਂ ਨਹੀਂ ਹੁੰਦਾ, ਸਮਝਣਾ ਪਏਗਾ, ਕਿਉਂਕਿ ਆਪਾਂ ਗੁਰੂ ਵਰਗੇ ਬਣ ਨਹੀਂ ਸਕੇ। ਅਸੀਂ ਗੁਰੂ ਵਰਗੇ ਬਣ ਨਹੀਂ ਸਕੇ। ਕਿਉਂ ਨਹੀਂ ਬਣ ਸਕੇ? ਅਸੀਂ ਗੁਰੂ ਤੇ ਵੀ ਸ਼ੱਕ ਕੀਤਾ, ਅਸੀਂ ਦੇਹਧਾਰੀ ਬਾਬੇ ਪਖੰਡੀਆਂ ਨੂੰ ਜਿਹੜੀ ਹੈ ਉਹ ਪਹਿਲ ਦਿੱਤੀ। ਸਾਧ ਸੰਗਤ, ਅਸੀਂ ਗੁਰੂ ਵਰਗੇ ਇਸ ਕਰਕੇ ਨਹੀਂ ਬਣ ਸਕੇ ਕਿਉਂਕਿ ਗੁਰੂ ਨੇ ਕਿਹਾ, ਕਿਸਨ ਬਿਸ਼ਨ ਕਬੂ ਨ ਧਿਆਊ, ਜੋ ਵਰ ਚਾਹੋ ਸੋ ਤੁਮ ਤੇ ਪਾਊ। ਸਾਧ ਸੰਗਤ, ਸਤਿਗੁਰੂ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇੱਕੋ ਗੱਲ ਦਿੱਤੀ ਕਿ ਭਾਈ ਅਕਾਲ ਪੁਰਖ ਪਹਿਲਾਂ ਹੈ ਤੇ ਜਿਹਨੇ ਅਕਾਲ ਪੁਰਖ ਤੋਂ ਮੰਗਿਆ ਉਹੀ ਸ੍ਰੇਸ਼ਟ ਹੈ, ਤੇ ਜਿਹਨੇ ਹੋਰ ਪਾਸੇ ਹੋਰ ਲੋਕਾਂ ਤੋਂ ਜਿਹੜੀ ਹੈ ਆਤਮਿਕ ਜਿਹੜੀ ਹੈ ਇੱਕ ਜੀਵਨ ਜਾਂਚ ਸਿੱਖਣੀ ਸ਼ੁਰੂ ਕੀਤੀ ਹੋਈ ਹੈ ਜਾਂ ਜਿਹਨੇ ਲੋਕਾਂ ਤੋਂ ਆਸ ਤੱਕੀ ਹੋਈ ਹੈ ਦੇਹਧਾਰੀਆਂ ਤੋਂ, ਉਹਦੀ ਕਦੇ ਪੂਰੀ ਨਹੀਂ ਪੈ ਸਕਦੀ। ਤੇ ਸਾਧ ਸੰਗਤ, ਜਿਹਦੀ ਗੁਰੂ ਗ੍ਰੰਥ ਸਾਹਿਬ ਤੋਂ ਪੂਰੀ ਨਹੀਂ ਪਈ ਜਾਂ ਉਹਨੇ ਪੂਰੀ ਹੋਣ ਦੀ ਆਸ ਰੱਖੀ ਹੋ ਨਹੀਂ, ਤੇ ਉਹਦੀ ਕਿਤੋਂ ਵੀ ਪੂਰੀ ਨਹੀਂ ਹੋ ਸਕਦੀ। ਇਸ ਗੱਲ ਨੂੰ ਯਾਦ ਰੱਖਿਆ ਜੀ। ਕਹਿਣ ਤੋਂ ਭਾਵ ਜੇ ਗੁਰੂ ਦਾ ਦਿਦਾਰਾ ਕਰਨਾ ਹੈ, ਚਾਹੇ ਹਜੂਰ ਸਾਹਿਬ ਵਗ ਜਾਓ, ਜੇ ਗੁਰੂ ਦਾ ਬਚਨ ਹੀ ਨਹੀਂ ਮੰਨਣਾ ਫਿਰ ਉਹਦਾ ਦਿਦਾਰਾ ਵੀ ਨਹੀਂ ਹੋਣਾ। ਸਤਿਗੁਰੂ ਨੇ ਕਿਹਾ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਪਰ ਅਸੀਂ ਤੇ ਮੰਨਣ ਨੂੰ ਤਿਆਰ ਹੀ ਹੈ ਨਹੀਂ। ਅਸੀਂ ਤੇ ਕਹਿੰਦੇ ਹਾਂ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਹੀ ਹੈ ਨਹੀਂ, ਅਸੀਂ ਤੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਹੀ ਨਹੀਂ ਮੰਨਦੇ। ਅਸੀਂ ਤੇ ਕਹਿੰਦੇ ਹਾਂ ਗੁਰੂ ਗ੍ਰੰਥ ਸਾਹਿਬ ਨੂੰ ਤੇ ਮੰਨਾਂਗੇ, ਪਰ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਨਹੀਂ ਅਸੀਂ ਮੰਨਣੀ। ਤੇ ਸਾਧ ਸੰਗਤ ਫਿਰ ਦਿਦਾਰਾ ਕਿਵੇਂ ਹੋਏਗਾ? ਹਾਂ, ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ, ਪੰਜਾਬ ਤੋਂ ਵੱਧ ਹਜ਼ੂਰ ਸਾਹਿਬ ਸਤਿਗੁਰੂ ਜੀ ਸੁਭਾਏਮਾਨ ਨੇ, ਸਭ ਤੋਂ ਵੱਧ ਸਮਾਂ ਸਤਿਗੁਰੂ ਜੀ ਤਖਤ ਸਾਹਿਬ ਤੇ ਬਿਰਾਜਮਾਨ ਰਹਿੰਦੇ ਨੇ। ਜਿਹੜੀ ਧਰਤੀ ਹੈ ਨਾ ਨੰਦੇੜ ਸਾਹਿਬ ਦੀ, ਬਹੁਤ ਪਾਵਨ ਧਰਤੀ ਹੈ, ਬੜੀ ਵੱਡੀ ਮਹਾਨ ਧਰਤੀ ਹੈ। ਤੇ ਸਾਧ ਸੰਗਤ ਉਸ ਧਰਤੀ ਤੇ ਸਤਿਗੁਰੂ ਜੀ ਹਾਜ਼ਰ ਨਾਜ਼ਰ ਹਨ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ। ਤੇ ਇੱਕ ਬੇਨਤੀ ਮੈਂ ਨਾਲ ਹੋਰ ਕਰਦੇ ਹਾਂ ਪਿਆਰਿਓ, ਸਤਿਗੁਰੂ ਹਾਜ਼ਰ ਨਾਜ਼ਰ ਨੇ ਤੇ ਉੱਥੇ ਦਿਦਾਰਾ ਹੁੰਦਾ ਹੈ, ਜ਼ਰੂਰ ਹੁੰਦਾ ਹੈ। ਬਾਬਾ ਅਤਰ ਸਿੰਘ ਜੀ ਮਹਾਂਪੁਰਖ ਮਸਤੂਆਣਾ ਸਾਹਿਬ ਵਾਲਿਆਂ ਨੂੰ ਉੱਥੇ ਕਿਹੜਾ ਦਿਦਾਰਾ ਨਹੀਂ ਹੋਇਆ? 2 ਵਾਰੀ ਦਿਦਾਰੇ ਹੋਏ ਨਾ। ਤੇ ਕਿੰਨੇ ਮਹਾਂਪੁਰਖ ਬੰਦਗੀ ਵਾਲੇ ਗਏ, ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਗਏ, ਉਹਨਾਂ ਨੂੰ ਵੀ ਉੱਥੇ ਦਿਦਾਰਾ ਹੋਇਆ। ਸਾਧ ਸੰਗਤ ਇਸ ਗੱਲ ਵਿੱਚ ਕੋਈ ਸ਼ੱਕ ਨਹੀਂ, ਗੁਰੂ ਦਾ ਦਿਦਾਰਾ ਹੁੰਦਾ ਹੈ। ਪਰ ਇਹ ਬੇਨਤੀ ਮੈਂ ਜ਼ਰੂਰ ਕਰਦਾ ਕਿ ਗੁਰੂ ਜੀ ਮੰਨਿਆ ਜਾਂਦਾ ਹੈ, ਮਹਾਂਪੁਰਖਾਂ ਨੇ ਇੱਕ ਗੱਲ ਕਹੀ ਸੀ ਕਿ 20 ਘੰਟੇ ਸਤਿਗੁਰੂ ਜੀ ਮੌਜੂਦ ਰਹਿੰਦੇ ਨੇ ਤਖਤ ਸਾਹਿਬ ਸ੍ਰੀ ਹਜ਼ੂਰ ਸਾਹਿਬ ਵਿਖੇ, 4 ਘੰਟੇ ਲਈ ਗੇੜਾ ਮਾਰਨ ਕਹਿੰਦੇ ਪੰਜਾਬ ਆਉਂਦੇ ਨੇ। ਉਹਦਾ ਕਾਰਨ ਪਤਾ ਕੀ ਹੈ? ਉੱਥੋਂ ਦੇ ਲੋਕਾਂ ਨੇ ਸਿੱਖੀ ਨੂੰ ਸੰਭਾਲਿਆ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ, ਸਭ ਤੋਂ ਵੱਡੀ ਗੱਲ। ਤੇ ਇੱਥੋਂ ਦੇ ਲੋਕਾਂ ਨੇ ਕਹਿੰਦੇ ਲਿਖਣ ਤੇ ਜ਼ੋਰ ਲਾ ਦਿੱਤਾ ਪੁੱਤ ਸਰਦਾਰਾਂ ਦੇ, ਪਰ ਸਰਦਾਰੀ ਨੂੰ ਸੰਭਾਲਿਆ ਕੋਈ ਨਹੀਂ। ਸਾਧ ਸੰਗਤ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਉਹਨਾਂ ਲੋਕਾਂ ਨੇ ਗੁਰੂ ਗ੍ਰੰਥ ਨੂੰ ਅਪਣਾ ਲਿਆ, ਸਿੱਖਿਆ ਨੂੰ ਅਪਣਾ ਲਿਆ, ਪਰ ਸਾਡੇ ਵਾਲਿਆਂ ਨੇ ਪੋਥੀਆਂ ਵੀ ਘਰੋਂ ਚੱਕ ਕੇ ਗੁਰੂ ਘਰ ਦੇ ਦਿੱਤੀਆਂ। ਤੇ ਸਾਧ ਸੰਗਤ ਫਿਰ ਗੁਰੂ ਦਾ ਦਿਦਾਰਾ ਕਿਵੇਂ ਹੋਏਗਾ? ਇੱਥੇ ਹਜ਼ੂਰ ਦਾ ਪਹਿਰਾ, ਹਾਂ ਹਾਜ਼ਰ ਨਾਜ਼ਰ ਨੇ ਜੇ ਕੋਈ ਯਾਦ ਕਰੇ, ਪਰ ਜਿਹੜਾ ਸਭ ਤੋਂ ਵੱਧ ਸਮਾਂ ਕਹਿੰਦੇ ਤਖਤ ਸਾਹਿਬ ਦੱਖਣ ਦੀ ਧਰਤੀ ਤੇ ਨਾਂਦੇੜ ਸਾਹਿਬ ਵਿਖੇ ਸਤਿਗੁਰੂ ਜੀ ਬਤੀਤ ਕਰਦੇ ਨੇ। ਪਿਆਰਿਓ, ਤਖਤ ਹਜ਼ੂਰ ਸਾਹਿਬ ਮੌਜੂਦ ਨੇ ਸਤਿਗੁਰੂ ਜੀ, ਜਦੋਂ ਮਰਜ਼ੀ ਜਾ ਕੇ ਸ਼ਬਦ ਦੀ ਕਮਾਈ ਕਰਿਓ, ਜਾ ਕੇ ਨਿਤਨੇਮ ਕਰਿਓ, ਗੁਰੂ ਅੱਗੇ ਅਰਦਾਸ ਕਰਿਓ, ਤਰਸ ਪਿਆ ਮਿਹਰਾਮਤ ਹੋਈ ਸਤਿਗੁਰ ਸੱਜਣ ਮਿਲਿਆ, ਫੇਰ ਗੁਰੂ ਦਾ ਦਿਦਾਰਾ ਹੋਣਾ। ਤੇ ਸਾਧ ਸੰਗਤ ਜੇ ਆਪਾਂ ਇਵੇਂ ਕਹੀਏ ਮੈਨੂੰ ਤੇ ਦਿਦਾਰਾ ਹੋਵੇ ਜੀ, ਮੈਂ ਤੇ ਹੱਠ ਫੜ ਕੇ ਬੈਠ ਜਾਂ ਗੁਰੂ ਜੀ ਦਿਦਾਰਾ ਦਿਓ ਦਿਦਾਰਾ ਦਿਓ, ਐ ਨਹੀਂ ਹੁੰਦਾ। ਸਾਧ ਸੰਗਤ ਜਦੋਂ ਕਿਤੇ ਹੱਟ ਤੇ ਸਮਾਨ ਲੈਣ ਵੀ ਜਾਈਏ ਤਾਂ ਉੱਥੇ ਸਾਨੂੰ ਪੈਸੇ ਦੀ, ਧਨ ਦੀ ਜ਼ਰੂਰਤ ਪੈਂਦੀ ਹੈ ਸਮਾਨ ਨੂੰ ਖਰੀਦਣ ਵਾਸਤੇ। ਜੇ ਕੋਈ ਸਾਡੀ ਜਾਣ ਪਛਾਣ ਹੈ ਉਹ ਗੱਲ ਵੱਖਰੀ ਰਹਿ ਗਈ, ਪਰ ਸਾਧ ਸੰਗਤ ਜੇ ਗੁਰੂ ਦਾ ਦਿਦਾਰਾ ਕਰਨਾ ਨਾ ਤਾਂ ਧਨ ਰੂਪੀ ਕਮਾਈ ਸਾਡੇ ਕੋਲੇ ਹੋਵੇ। ਕਿੰਨੇ ਪਾਠ ਜਪਜੀ ਸਾਹਿਬ ਦੇ ਕੀਤੇ ਨੇ, ਕਿੰਨੇ ਪਾਠ ਸੁਖਮਨੀ ਸਾਹਿਬ ਦੇ ਕੀਤੇ ਨੇ, ਕਿੰਨਾ ਸਹਿਜ ਪਾਠ ਕੀਤਾ, ਇੱਕ ਕੀਤਾ ਜ਼ਿੰਦਗੀ ਵਿੱਚ ਨਹੀਂ ਕੀਤਾ, ਇਸ ਚੀਜ਼ ਨੂੰ ਵੇਖਿਆ ਜਾਂਦਾ, ਕਾਊਂਟ ਹੁੰਦਾ ਤੇ ਫਿਰ ਸਤਿਗੁਰੂ ਦਿਦਾਰਾ ਦਿੰਦੇ ਨੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਵੇਖ ਕੇ। ਸਾਧ ਸੰਗਤ ਐਵੇਂ ਅਸੀਂ ਦਿਦਾਰੇ ਕਰਨਾ ਚਾਹੁੰਦੇ ਹਾਂ ਤੇ ਐਵੇਂ ਦਿਦਾਰੇ ਨਹੀਂ ਹੋਇਆ ਕਰਦੇ।
ਐਵੇਂ ਦਿਦਾਰੇ ਨਹੀਂ ਹੁੰਦੇ। ਜੇ ਆਪਾਂ ਕਹੀਏ ਵੀ ਐਵੇਂ ਦਿਦਾਰੇ ਹੋ ਜਾਣ, ਐਵੇਂ ਨਹੀਂ ਹੁੰਦੇ ਦਿਦਾਰੇ। ਸਾਧ ਸੰਗਤ, ਬਹੁਤ ਕੁਝ ਕਰਨਾ ਪੈਂਦਾ ਹੈ, ਬੜੀ ਸਿੱਖਿਆ ਤੇ ਚੱਲਣਾ ਪੈਂਦਾ ਹੈ। ਪਾਤਸ਼ਾਹ ਕਹਿੰਦੇ, ਮਨ ਰੇ ਸ਼ਬਦ ਤਰਹੁ ਚਿਤ ਲਾਏ, ਜਿਨ ਗੁਰਮੁਖ ਨਾਮ ਨ ਬੁਝਿਆ, ਮਰ ਜਨਮੈ ਆਵੈ ਜਾਏ। ਹੇ ਮੇਰੇ ਮਨ, ਗੁਰੂ ਦੇ ਸ਼ਬਦ ਵਿੱਚ ਚਿੱਤ ਜੋੜ ਤੇ ਇਸ ਤਰ੍ਹਾਂ ਸੰਸਾਰ ਸਮੁੰਦਰ ਦੇ ਵਿਕਾਰਾਂ ਤੋਂ ਪਾਰ ਲੰਘ। ਸਤਿਗੁਰ ਕਹਿੰਦੇ, ਜਿਸ ਮਨੁੱਖ ਨੇ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦੇ ਨਾਮ ਨਾਲ ਸਾਂਝ ਨਹੀਂ ਪਾਈ, ਉਹ ਮਰਦਾ ਹੈ, ਜੰਮਦਾ ਹੈ, ਜੰਮਦਾ ਹੈ, ਮਰਦਾ ਹੈ, ਉਹ ਇਸੇ ਤਰ੍ਹਾਂ ਰਹਿੰਦਾ। ਤੇ ਸਤਿਗੁਰ ਕਹਿੰਦੇ, ਜਿਹੜਾ ਗੁਰੂ ਨਾਲ ਜੁੜ ਜਾਂਦਾ, ਉਹਦਾ ਜਨਮ ਮਰਨ ਤੋਂ ਛੁਟਕਾਰਾ ਜਿਹੜਾ ਹੈ ਉਹ ਹੋ ਜਾਂਦਾ ਹੈ, ਉਹ ਜਨਮ ਮਰਨ ਤੋਂ ਜਿਹੜਾ ਹੈ ਉਹ ਬਚ ਜਾਂਦਾ ਹੈ। ਪਾਤਸ਼ਾਹ ਕਹਿੰਦੇ, ਬਿਨ ਸ਼ਬਦੈ ਭਰਮਾਈਐ ਦੁਬਿਧਾ ਡੋਬੇ ਪੂਰ। ਗੁਰੂ ਸ਼ਬਦ ਤੋਂ ਵਾਂਝਿਆ ਰਹਿ ਕੇ ਉਹ ਭਟਕਣਾ ਵਿੱਚ ਪਿਆ ਰਹਿੰਦਾ, ਦੁਬਿਧਾ ਉਸ ਮਨੁੱਖ ਦਾ ਗਿਆਨ ਇੰਦਰੀਆਂ ਦਾ ਸਾਰਾ ਹੀ ਪਰਿਵਾਰ ਮੋਹ ਦੇ ਸਮੁੰਦਰ ਵਿੱਚ ਡੋਬ ਦਿੰਦੀ ਹੈ। ਇਸ ਗੱਲ ਨੂੰ ਸਮਝਿਓ ਜ਼ਰਾ। ਸ਼ਬਦ ਨੂੰ ਪਹਿਲ ਦਿੱਤੀ ਗਈ। ਸਤਿਗੁਰ ਨੇ ਕਿਹਾ, ਔਗਣ ਫਿਰ ਲਾਗੂ ਭਏ, ਕੂਰ ਬਜਾਵੈ ਤੂਰ। ਫਿਰ ਵੀ ਵਿਕਾਰ ਉਸਦੀ ਖਲਾਸੀ ਨਹੀਂ ਕਰਦੇ, ਉਹ ਅਜੇ ਵੀ ਕੂੜ ਵਿੱਚ ਮਸਤ ਰਿਹਾ, ਮਾਇਆ ਦੇ ਮੋਹ ਵਿੱਚ ਹੀ ਵਾਜੇ ਵਜਾਉਂਦਾ ਫਿਰਦਾ। ਸਤਿਗੁਰ ਕਹਿੰਦੇ, ਜਿਹੜਾ ਇਹ ਮੋਹ ਮਾਇਆ ਤੋਂ ਦੂਰ ਹੋ ਜਾਏ, ਤੇ ਤੋਂ ਦੂਰ ਕਿਵੇਂ ਹੋਇਆ ਜਾਏਗਾ? ਸ਼ਬਦ ਦੇ ਨੇੜੇ ਹੋ ਕੇ ਤੇ ਸ਼ਬਦ ਨਾਲ ਜੁੜ ਕੇ। ਤੇ ਜਿਹੜਾ ਸ਼ਬਦ ਨਾਲ ਜੁੜ ਜਾਏ ਤੇ ਸਾਧ ਸੰਗਤ, ਉਹੀ ਇਹ ਭਵਜਲ ਸੰਸਾਰ ਤੋਂ ਪਾਰ ਲੰਘਦਾ, ਨਹੀਂ ਤੇ ਇੱਥੇ ਸਾਰੇ ਹੀ ਡੁੱਬ ਜਾਂਦੇ ਨੇ। ਸਤਿਗੁਰ ਕਹਿੰਦੇ, ਇੱਥੇ ਉਹ ਡੁੱਬਦੇ ਨੇ ਜਿਹੜੇ ਗੁਰੂ ਤੋਂ ਟੁੱਟੇ ਨੇ, ਜਿਹੜੇ ਸ਼ਬਦ ਤੋਂ ਟੁੱਟੇ ਨੇ, ਜਿਹੜੇ ਸ਼ਬਦ ਨਾਲ ਜੁੜੇ ਨੇ, ਤੇ ਉਹਨਾਂ ਨੂੰ ਦਿਦਾਰਾ ਵੀ ਹੁੰਦਾ ਤੇ ਸਤਿਗੁਰੂ ਜੀ ਉਹਨਾਂ ਨੂੰ ਪਾਰ ਵੀ ਲੰਘਾ ਲੈਂਦੇ ਨੇ। ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।